ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਤੁਸੀਂ ਫੇਸਬੁੱਕ ਤੇ ਜਾਂ YouTube channel ਤੇ ਜਾਂ YouTube ਤੇ ਦੇਖ ਸਕਦੇ ਹੋ। ਉਹਦੇ ਵਿੱਚ ਉਹ ਕਹਿੰਦੇ ਨੇ, ਲੜਕੀ ਬੇਟੀ ਹਿੰਦੂਆਂ ਦੀ ਹੋਵੇ, ਸਿੱਖਾਂ ਦੀ ਹੋਵੇ, ਮੁਸਲਮਾਨਾਂ ਦੀ ਹੋਵੇ, ਜੇ ਕੋਈ ਕਿਸੇ ਬੇਟੀ ਦੇ ਨਾਲ ਧੱਕਾ ਕਰਦਾ ਹੈ, ਕੋਈ ਬਲਾਤਕਾਰ ਜਾਂ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ, ਉਹ ਕਹਿੰਦਾ ਬਲਾਤਕਾਰ ਕਰਨ ਵਾਲੇ ਨੂੰ, ਹਰਕਤ ਕਰਨ ਵਾਲੇ ਨੂੰ ਸੋਧਾ ਲਾ ਕੇ ਮੇਰੇ ਕੋਲੇ ਆ ਜਾਓ, ਮੈਂ ਆਪੇ ਹੀ ਸਾਂਭ ਲਵਾਂਗਾ। ਇਹ ਉਹਨਾਂ ਦੀ ਸਟੇਟਮੈਂਟ ਹੈ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਜਿਹੜੀਆਂ ਉਦੋਂ ਘਟਨਾਵਾਂ ਵਾਪਰੀਆਂ ਨੇ। 1990 ਦੀ ਇਹ ਘਟਨਾ ਹੈ। ਜਿਹੜੀ ਉਹਨਾਂ ਦੀ ਸਟੇਟਮੈਂਟ ਹੈਗੀ ਆ, ਉਹਨਾਂ ਦੀ ਸਟੇਟਮੈਂਟ ਤੇ ਜਿਹੜੇ ਇਹਨਾਂ ਦੇ ਆਪਣੇ ਚੇਲੇ ਸੀ, ਉਹ ਕਿੰਨੇ ਖਰੇ ਉਤਰੇ ਨੇ, ਕਿੰਨਾ ਕੁ ਉਹਨਾਂ ਦੀ ਨਜ਼ਰ ਵਿੱਚ ਔਰਤਾਂ ਦੀ, ਲੇਡੀ ਦੀ ਕਦਰ ਕੀਮਤ ਸੀ। ਜਿਹੜੀ ਮੈਂ ਘਟਨਾ ਤੁਹਾਨੂੰ ਸੁਣਾਉਣੀ ਹੈ, ਇਹ ਇੱਕ ਆਰਮੀ ਦੇ ਰਿਟਾਇਰ ਆਫੀਸਰ ਨੇ ਮੈਨੂੰ ਇਹ ਗੱਲ ਦੱਸੀ ਹੈ ਫੋਨ ਕਰਕੇ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਜਿਗਰਾ ਰੱਖਿਆ ਕਰੋ ਸੁਣਨ ਦਾ। ਜਿਹੜੇ ਬੰਦੇ ਸੱਚ ਸੁਣ ਨਹੀਂ ਸਕਦੇ ਨਾ, ਤੇ ਉਹ ਸੱਚ ਬੋਲ ਵੀ ਨਹੀਂ ਸਕਦੇ। ਤੇ ਜਦੋਂ ਤੁਸੀਂ ਕਿਸੇ ਗੱਲ ਦਾ ਜਵਾਬ ਦੇਣਾ ਹੁੰਦਾ ਹੈ, ਉਦੋਂ ਜਵਾਬ ਉਹ ਬੰਦਾ ਦੇ ਸਕਦਾ ਜਿਹਦੇ ਕੋਲੇ ਸਵਾਲ ਸੁਣਨ ਦਾ ਮਾਦਾ ਹੋਵੇ। ਜਿਹਦੇ ਕੋਲੇ ਸਵਾਲ ਸੁਣਨ ਦਾ ਮਾਦਾ ਨਹੀਂ ਹੁੰਦਾ, ਉਹ ਬੰਦਾ ਕਦੇ ਵੀ ਜਵਾਬ ਨਹੀਂ ਦੇ ਸਕਦਾ। ਇਹ ਜਿਹੜੀ ਘਟਨਾ ਮੈਂ ਤੁਹਾਨੂੰ ਸੁਣਾਉਣ ਲੱਗਾ, ਪਿੰਡ ਮਸਤਕੋਟ, ਬੰਡਾਲਾ, ਬਾਂਗਰ, ਅੰਮ੍ਰਿਤਸਰ ਦੇ ਵਿੱਚ ਇਹ ਪਿੰਡ ਪੈਂਦਾ ਹੈ। ਇਹ ਜਿਹੜੀ ਘਟਨਾ ਹੈਗੀ ਆ, ਇਹਦੇ ਵਿੱਚ ਜਿਹੜੇ ਖਾੜਕੂਆਂ ਦਾ, ਅੱਤਵਾਦੀਆਂ ਦਾ ਨਾਮ ਬੋਲਦਾ ਹੈ, ਇੱਕ ਕਹਾੜ ਪਿੰਡ ਦਾ ਹੋਇਆ ਹੈ, ਤਰਸੇਮ ਸੇਮਾ ਉਹਨੂੰ ਉਰਫ ਕਹਿੰਦੇ ਸੀ। ਇਹ ਮੈਂ ਤੁਹਾਨੂੰ ਤਾਂ ਜ਼ਿਕਰ ਕਰ ਰਿਹਾ, ਜਦੋਂ ਮੈਂ ਉਸ ਆਰਮੀ ਆਫੀਸਰ ਦੇ ਨਾਲ ਗੱਲ ਕੀਤੀ, ਮੈਂ ਉਹ ਤੋਂ ਪੁੱਛਿਆ, ਮੈਂ ਕਿਹਾ ਵੀ ਜਿਹੜੇ ਉਹ ਬੰਦੇ ਸੀ ਜਿਹੜੇ ਤੁਸੀਂ ਮਾਰੇ ਨੇ, ਇਹਨਾਂ ਦਾ ਕੋਈ ਨਾਮ ਵਗੈਰਾ ਤੁਹਾਨੂੰ ਪਤਾ ਹੈ? ਉਹ ਕਹਿਣ ਲੱਗੇ, ਜੀ ਅਸੀਂ ਤਾਂ ਆਰਮੀ ਦੇ ਵਿੱਚ ਜਦੋਂ ਕੰਮ ਕਰਦੇ ਸੀ, ਸਾਡਾ ਤਾਂ ਜਿਹੜਾ ਆਪਰੇਸ਼ਨ ਹੁੰਦਾ ਸੀ, ਅਸੀਂ ਉਹ ਕਰਕੇ ਪਾਸੇ ਹੁੰਦੇ ਸੀ, ਅਸੀਂ ਇੰਨੀ ਗਹਿਰਾਈ ਤੱਕ ਨਹੀਂ ਜਾਂਦੇ, ਇਹ ਵੱਡੇ ਆਫੀਸਰਾਂ ਨੂੰ ਪਤਾ ਸੀ। ਪਰ ਕਹਿੰਦਾ ਮੈਂ ਤੁਹਾਨੂੰ ਇਹ ਸਾਰੀ ਸਟੋਰੀ ਸੁਣਾ ਦਿੰਦਾ ਜਿਹੜੀ ਉਹਨੇ ਮੈਨੂੰ ਸੁਣਾਈ ਹੈ, ਮੈਂ ਹੂਬਹੂ ਉਹੀ ਗੱਲ ਕਰਨੀ ਹੈ, 19-21 ਮੇਰੇ ਕੋਲ ਹੋ ਸਕਦੀ ਹੈ, ਪਰ ਜਿੰਨੀ ਕੁ ਉਹਨੇ ਸੁਣਾਈ ਹੈ ਉਸ ਤਰੀਕੇ ਨਾਲ ਮੈਂ ਤੁਹਾਨੂੰ ਸੁਣਾਉਣੀ ਹੈ।
1990 ਦੀ ਇਹ ਘਟਨਾ ਹੈ। ਪਿੰਡ ਮਸਤਕੋਟ ਬੰਡਾਲਾ ਬਾਂਗਰ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਕਹਿੰਦਾ ਇਹ ਪਿੰਡ ਦੇ ਵਿੱਚ ਤਿੰਨ ਅੱਤਵਾਦੀਆਂ ਨੂੰ ਘੇਰਾ ਪਾਇਆ। ਦੋ ਅੱਤਵਾਦੀ ਕਹਿੰਦਾ ਅਸੀਂ ਗੋਲੀਆਂ ਮਾਰ ਕੇ ਮਾਰ ਦਿੱਤੇ। ਇਹਨਾਂ ਵਿੱਚੋਂ ਕਹਿੰਦਾ ਇੱਕ ਬੰਦਾ ਕਹਿੰਦਾ ਬੋਰ ਵਾਲਾ ਜਿਹੜਾ ਟੋਆ ਹੁੰਦਾ ਟਿਊਬਵੈੱਲ ਦਾ, ਉਹਦੇ ਵਿੱਚ ਵੜ ਗਿਆ। ਜਦੋਂ ਉਹਦੇ ਵਿੱਚ ਵੜ ਗਿਆ, ਕਹਿੰਦਾ ਅਸੀਂ ਲੱਭਦੇ ਰਹੇ। ਫਿਰ ਕਹਿੰਦਾ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਤੀਜਾ ਬੰਦਾ ਹੈ ਬੋਰ ਦੇ ਟੋਏ ਵਿੱਚ ਵੜ ਗਿਆ। ਤੇ ਜਿਹੜੀ ਮੈਂ ਇੱਥੇ ਗੱਲ ਕਰਨੀ, ਥੋੜ੍ਹਾ ਧਿਆਨ ਦਿਓ। ਜਿਹੜਾ ਮੈਂ ਤਰਸੇਮ ਕੋਹਾੜ ਪਿੰਡ ਦੀ ਗੱਲ ਕੀਤੀ ਹੈ, ਉਹਨੂੰ ਉਰਫ ਸੇਮਾ ਕਿਹਾ ਜਾਂਦਾ ਹੈ। ਕਹਿੰਦਾ ਜਦੋਂ ਸਾਨੂੰ ਪਤਾ ਲੱਗਿਆ ਵੀ ਬੋਰ ਦੇ ਟੋਏ ਵਿੱਚ ਇੱਕ ਬੰਦਾ ਵੜ ਗਿਆ, ਕਹਿੰਦਾ ਕੁਛ ਪਿੰਡ ਦੇ ਬੰਦੇ ਸਾਡੇ ਨਾਲ ਸੀ ਮੋਹਤਬਰ। ਕਹਿੰਦਾ ਉਹਨਾਂ ਚੋਂ ਅਸੀਂ ਆਵਾਜ਼ ਸੁਣੀ ਕਿ ਇਹ ਕੋਹਾੜ ਪਿੰਡ ਦਾ ਜਿਹੜਾ ਸੇਮਾ ਉਹਦੇ ਬੰਦੇ ਨੇ। ਹਾਲਾਂਕਿ ਇਹਦੇ ਵਿੱਚ ਜਿਹੜਾ ਤਰਸੇਮ ਸੇਮਾ ਉਹ ਨਹੀਂ ਸੀ, ਤਿੰਨ ਬੰਦੇ ਹੋਰ ਸੀ, ਪਰ ਉਹ ਬੰਦੇ ਕਹਿੰਦੇ ਵੀ ਇਹ ਉਹ ਤਰਸੇਮ ਸਿੰਘ ਜਿਹੜਾ ਸੇਮਾ ਸੀ ਕੋਹਾੜ ਪਿੰਡ ਦਾ, ਉਹਦੇ ਬੰਦੇ ਨੇ, ਯਾਨੀ ਕਿ ਉਹਦੇ ਨਾਲ ਰਹਿੰਦੇ ਹੁੰਦੇ ਸੀ ਬੰਦੇ ਜਿਹੜੇ ਇਹ ਤਿੰਨ ਖਾੜਕੂ ਮਾਰੇ ਆ। ਚਲੋ, ਜਿਹੜੀ ਮਰਨ ਮਾਰਨ ਦੀ ਗੱਲ ਹੈ, ਇਹ ਤਾਂ ਉਦੋਂ ਬਹੁਤਾਤ ਵਿੱਚ ਹੋਈ ਸੀ। ਪੁਲਿਸ ਨੇ ਵੀ ਬਹੁਤ ਇਨਕਾਊਂਟਰ ਕੀਤੇ ਆ, ਕਈਆਂ ਨੇ ਫੀਤੀ ਲਵਾਉਣ ਵਾਸਤੇ ਕੀਤੇ ਆ ਤੇ ਕਈਆਂ ਨੇ ਬਹੁਤ ਗੰਦ ਪੁਲਿਸ ਨੇ ਵੀ ਪਾਇਆ ਸੀ। ਮੈਂ ਇੱਥੋਂ ਮੁਨਕਰ ਨਹੀਂ ਹੁੰਦਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਜਿਹੜੇ ਸਟੋਰੀ ਦੱਸਦੇ ਨੇ, ਉਹ ਨਾਲ ਇਹ ਵੀ ਮੈਂਸ਼ਨ ਕਰਦੇ ਨੇ ਕਿ ਪੁਲਿਸ ਨੇ ਇੱਥੇ ਧੱਕਾ ਕੀਤਾ। ਉਹ ਵੀ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਰੂੰਗਾ। ਜਦੋਂ ਕਹਿੰਦਾ ਦੋ ਬੰਦੇ ਮਾਰੇ ਗਏ ਤੇ ਤੀਜਾ ਬੰਦਾ ਬੋਰ ਦੇ ਟੋਏ ਵਿੱਚ ਲੁਕ ਗਿਆ, ਕਹਿੰਦਾ ਅਸੀਂ ਲੱਭਦੇ ਰਹੇ। ਫਿਰ ਕਹਿੰਦਾ ਜਦੋਂ ਸਾਨੂੰ ਪਤਾ ਲੱਗਿਆ ਵੀ ਬੋਰ ਦੇ ਟੋਏ ਵਿੱਚ ਬੰਦਾ ਹੈ, ਤੇ ਕਹਿੰਦਾ ਵੀ ਜਿਹੜੇ ਪਿੰਡ ਦੇ ਬੰਦੇ ਸੀ ਨਾ, ਕਾਫੀ ਬੰਦੇ ਮੋਹਤਬਰ, ਕਹਿੰਦੇ ਉਹਨਾਂ ਨੇ ਸਾਨੂੰ ਗੱਲ ਸੁਣਾਈ। ਕਹਿੰਦਾ ਅਸੀਂ ਦੇਖ ਕੇ ਕਹਿੰਦਾ ਇੰਨੇ ਸ਼ਰਮਸ਼ਾਰ ਹੋਏ, ਕਹਿੰਦਾ ਵੀ ਬੜਾ ਦੁੱਖ ਹੋਇਆ। ਕਹਿੰਦਾ ਪਿੰਡ ਮਸਤਕੋਟ ਦੇ ਜਿਹੜੇ ਬੰਦੇ ਇਕੱਠੇ ਸੀ, ਉਹ ਕਹਿੰਦੇ ਆਰਮੀ ਨੂੰ ਆ ਕੇ ਸਪੈਸ਼ਲ ਤੇ ਪੁਲਿਸ ਨੂੰ ਆ ਕੇ ਕਹਿੰਦੇ ਵੀ ਇਹ ਬੰਦੇ ਨੂੰ ਜਿੰਦਾ ਨਾ ਛੱਡਿਓ, ਜੇ ਬੋਰ ਦੇ ਟੋਏ ਵਿੱਚ ਹੈਗਾ ਇਹਨੂੰ ਮਾਰਨਾ ਜ਼ਰੂਰੀ ਹੈ। ਕਹਿੰਦਾ ਸਾਡੇ ਆਫੀਸਰਾਂ ਨੇ ਪੁੱਛਿਆ ਵੀ ਕਿਉਂ? ਉਹ ਕਹਿੰਦਾ ਇਹਨਾਂ ਨੇ ਚਾਰ ਪੰਜ ਪਿੰਡਾਂ ਦੀਆਂ ਕੁੜੀਆਂ ਨੂੰ ਇੰਨਾ ਤੰਗ ਕੀਤਾ ਹੋਇਆ ਹੈ, ਕਹਿੰਦਾ ਕੁਝ ਕੁੜੀਆਂ ਸੁਸਾਈਡ ਕਰ ਗਈਆਂ, ਆਤਮ ਹੱਤਿਆ ਕਰ ਲਈ ਆਪਣੇ ਆਪ ਨੂੰ, ਜਾਣੀ ਕਿ ਮੌਤ ਦੇ ਘਾਟ ਉਤਾਰ ਲਿਆ। ਕਹਿੰਦਾ ਇਹਨਾਂ ਨੇ ਆਹ ਨੇੜੇ ਤੇੜੇ ਦੇ ਜਿਹੜੇ ਪੰਜ ਸੱਤ ਪਿੰਡ ਹੈਗੇ ਨੇ, ਇਹਨਾਂ ਵਿੱਚ ਕਹਿੰਦੇ ਕਿਸੇ ਦੀ ਨੂੰਹ, ਕਿਸੇ ਦੀ ਕੁੜੀ, ਕਹਿੰਦੇ ਸਭ ਦੀਆਂ ਇੱਜ਼ਤਾਂ ਲੁੱਟੀਆਂ। ਜਿਹੜਾ ਖੂਹ ਵਿੱਚ ਬੰਦਾ ਸੀ, ਉਹ ਫਿਰ ਆਰਮੀ ਅਫੀਸਰ ਕਹਿੰਦਾ ਅਸੀਂ ਗ੍ਰਨੇਡ ਮਾਰਿਆ ਉਹਦੇ ਵਿੱਚ, ਟੋਏ ਦੇ ਵਿੱਚ, ਫਿਰ ਉਹ ਬੰਦਾ ਮਾਰਿਆ। ਮੈਂ ਹੁਣ ਜਿਹੜੀ ਇਹ ਗੱਲ ਕੀਤੀ ਆ, ਹੁਣ ਇਹ ਜਿਸ ਬੰਦੇ ਨੇ ਫੋਨ ਕੀਤਾ ਹੈ, ਉਹ ਬੰਦਾ ਇਸ ਵਕਤ ਬੈਠਾ ਹੈ।
ਇਸ ਵਕਤ ਉਹ ਬੰਦਾ ਬੈਠਾ ਹੈ। ਉਹ ਕਹਿੰਦਾ ਜੇ ਕੋਈ ਬੰਦਾ ਧੌਣ 'ਚ ਕਿੱਲਾ ਰੱਖਦਾ ਹੋਵੇ, ਕਹਿੰਦਾ ਔਨ ਰਿਕਾਰਡ ਸਾਡੇ ਕੋਲ ਸਾਰਾ ਕੁਝ ਪਿਆ, ਦੱਸ ਦਿਆਂਗੇ ਵੀ ਆਹ ਘਟਨਾ ਇਸ ਪਿੰਡ ਵਿੱਚ ਵਾਪਰੀ ਹੈ ਤੇ ਉੱਥੋਂ ਦੇ ਬੰਦੇ ਬੈਠੇ ਆ। ਚਲੋ ਮੈਂ ਪਹਿਲਾਂ ਹੀ ਕਹਿਤਾ ਵੀ ਜਿਹੜੇ ਇਨਕਾਊਂਟਰ ਹੋਏ ਨੇ ਉਹ ਤਾਂ ਸ਼ਰੇਆਮ ਲੋਕਾਂ ਨੂੰ ਪਤਾ ਹੈ, ਇਹ ਰਿਕਾਰਡ ਜਿਹੜੇ ਪੁਲਿਸ ਕੋਲੇ ਵੀ ਪਏ ਆ। ਜਿਹੜੀ ਮੈਂ ਗੱਲ ਕਰਨੀ ਹੈ ਨਾ, ਇਹਨਾਂ ਦੀ ਕਰਤੂਤ ਜਿਹੜੀ ਆ, ਹੁਣ ਭਿੰਡਰਾਂ ਵਾਲੇ ਕਹਿੰਦੇ ਜੇ ਕਿਸੇ ਦੀ ਕੁੜੀ ਨੂੰ ਕੋਈ ਤੰਗ ਕਰਦਾ, ਕੋਈ ਬਲਾਤਕਾਰ ਜਾਂ ਕੋਈ ਹਰਕਤ ਕਰਦਾ, ਵੀ ਤੁਸੀਂ ਉਹਨੂੰ ਜਾਣੀ ਕਿ ਸੋਧਾ ਲਾ ਕੇ ਮੇਰੇ ਕੋਲੇ ਆ ਜਾਓ, ਮੈਂ ਆਪ ਹੀ ਸਾਂਭ ਲਊਂਗਾ। ਹੁਣ ਤੁਸੀਂ ਦੱਸੋ ਵੀ ਜਿਹੜੇ ਇਹ ਬੰਦੇ ਸ਼ਰੇਆਮ ਲੋਕਾਂ ਨੇ ਕਿਹਾ ਵੀ ਇਹ ਬੰਦਾ ਛੱਡਿਓ ਨਾ ਜਿੰਦਾ, ਇਹਨੇ ਲਵੇ ਲਾਉਣੇ ਦੀਆਂ ਜਿਹੜੀਆਂ ਕੁੜੀਆਂ ਸੀ ਪਿੰਡਾਂ ਦੀਆਂ, ਉਹਨਾਂ ਨਾਲ ਬਲਾਤਕਾਰ ਕੀਤੇ ਨੇ, ਉਹਨੂੰ ਸ਼ਰੇਆਮ ਪਿੰਡ ਦੇ ਲੋਕਾਂ ਨੇ ਕਿਹਾ। ਹੁਣ ਤੁਸੀਂ ਦੱਸੋ, ਦੱਸੋ ਤੁਸੀਂ ਹੁਣ। ਫਿਰ ਇਹਦੇ ਨਾਲ ਇੱਕ ਹੋਰ ਗੱਲ ਜੁੜੀ ਹੈ। ਉਹ ਕਹਿੰਦਾ ਜਿੱਥੇ ਘੇਰਾ ਪਾਇਆ ਸੀ ਨਾ, ਉੱਥੇ ਕਹਿੰਦਾ ਇਹਨਾਂ ਦਾ ਇੱਕ ਬੋਰੀ ਦੇ ਵਿੱਚ ਸਾਜੋ ਸਮਾਨ ਪਿਆ ਸੀ ਜਿਹੜਾ ਇਹ ਵਰਤਦੇ ਸੀ। ਇਹਦੇ ਵਿੱਚ ਕਹਿੰਦਾ ਦਵਾਈਆਂ ਸੀ, ਪੱਟੀਆਂ ਵਗੈਰਾ, ਮਲ੍ਹਮ ਵਗੈਰਾ ਤੇ ਦਰਦ ਦੀਆਂ ਗੋਲੀਆਂ ਵਗੈਰਾ। ਉਹਦੇ ਵਿੱਚ ਕਹਿੰਦਾ ਨਸ਼ੀਲੀਆਂ ਗੋਲੀਆਂ, ਨਸ਼ੀਲੇ ਕੈਪਸੂਲ ਵੀ ਹੈਗੇ ਸੀ। ਫਿਰ ਉਹ ਗੱਲ ਮੈਂ ਕਰਨੀ ਨਹੀਂ ਚਾਹੁੰਦਾ। ਤੇ ਜਿਹੜੇ ਅਨਮੈਰਿਡ ਮੁੰਡੇ ਜਾਂ ਕੁੜੀਆਂ ਚੀਜ਼ਾਂ ਵਰਤਦੀਆਂ ਨੇ, ਉਹ ਚੀਜ਼ਾਂ ਵੀ ਜਾਣੀ ਕਿ ਮੈਂ ਉਹ ਨਾਂ ਨਾ ਲਵਾਂ, ਤੁਸੀਂ ਸਮਝ ਜਾਣਾ। ਉਹ ਚੀਜ਼ਾਂ ਵੀ ਕਹਿੰਦਾ ਇਹਨਾਂ ਦੇ ਉਹ ਸਮਾਨ ਵਿੱਚ ਪੈਕਟਾਂ ਦੇ ਪੈਕਟ ਪਏ ਸੀ। ਤੇ ਤੁਸੀਂ ਹੁਣ ਗੱਲ ਨੂੰ ਪਕੜ ਜਾਣਾ ਵੀ ਕੀ ਚੀਜ਼ਾਂ ਦੀ ਮੈਂ ਗੱਲ ਕਰਦਾ, ਯਾਨੀ ਕਿ ਅਸ਼ਲੀਲ ਜਿਹੜਾ ਸਾਜੋ ਸਮਾਨ ਵਰਤਦੇ ਆ ਨੌਜਵਾਨ ਮੁੰਡੇ ਜਾਂ ਕੁੜੀਆਂ, ਉਹ ਚੀਜ਼ਾਂ ਵੀ ਕਹਿੰਦਾ ਇਹਨਾਂ ਦੇ ਸਾਜੋ ਸਮਾਨ ਵਿੱਚ ਉੱਥੇ ਪਈਆਂ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਕੌਮ ਲਈ ਕਿਹੜਾ ਕਾਰਜ ਕਰ ਰਹੇ ਸੀ, ਇਹ ਪੰਜਾਬ ਨੂੰ ਕਿੱਦਾਂ ਬਚਾ ਰਹੇ ਸੀ। ਜਿਹੜੇ ਲੋਕਾਂ ਦੀਆਂ ਇਹੋ ਜਿਹੀਆਂ ਹਰਕਤਾਂ ਸਾਹਮਣੇ ਆ ਰਹੀਆਂ ਨੇ, ਅਸੀਂ ਇਹਨਾਂ ਨੂੰ ਕੌਮ ਦੇ ਹੀਰੋ ਮੰਨ ਲਈਏ? ਅਸੀਂ ਕਹਿ ਦਈਏ ਵੀ ਇਹ ਸਿੱਖ ਕੌਮ ਲਈ ਕੁਝ ਕਰਕੇ ਮਰੇ ਨੇ? ਇਹ ਕਤੀੜਾਂ ਸੀ, ਕਤੀੜਾਂ ਦੀ ਮੌਤ ਮਰੀਆਂ ਨੇ। ਮੈਂ ਇੱਕ ਬੇਨਤੀ ਕਰ ਦਿੰਦਾ ਤੁਹਾਨੂੰ, ਬਹੁਤੇ ਲੋਕ ਕਹਿੰਦੇ ਆ ਤੁਸੀਂ ਖਿਲਾਫ ਬੋਲਦੇ ਹੋ। ਨਹੀਂ, ਤੁਸੀਂ ਮੈਨੂੰ ਪੂਰਾ ਡਾਟਾ ਦੱਸ ਦਿਓ। ਜਿਹੜਾ ਬੰਦਾ ਕੌਮੀ ਸੰਘਰਸ਼ ਵਿੱਚ ਵਧੀਆ ਕੰਮ ਕਰਦਾ ਸੀ, ਉਹਦੀ ਮੈਂ ਸ਼ਲਾਘਾ ਕਰੂੰ, ਪਰ ਫਰੋਲਾਂਗੇ ਵੀ ਇਹਨੇ ਕੋਈ ਕੰਮ ਕੀਤਾ, ਜੇ ਕੋਈ ਇਹੋ ਜਿਹੀ ਗੱਲ ਨਿਕਲੇ ਫਿਰ ਮੈਂ ਉਹ ਵੀ ਬੋਲੂੰਗਾ। ਇਹ ਤਾਂ ਹੁਣ ਤੁਸੀਂ ਜੇ 30 ਸਾਲ ਪਿੱਛੇ ਜਾਓਗੇ ਤਾਂ ਤੁਹਾਨੂੰ ਵੀ ਪਤਾ ਹੀ ਹੁੰਦਾ ਵੀ ਸਾਡੇ ਹਲਕੇ ਦਾ, ਸਾਡੇ ਇਲਾਕੇ ਦਾ ਇਹ ਬੰਦਾ ਉਸ ਵਕਤ ਅੱਤਵਾਦੀਆਂ ਨਾਲ ਸੀ, ਖਾੜਕੂ ਸੀ, ਵੀ ਇਹਨੇ ਕਿਹੋ ਜਿਹੇ ਕਰਮ ਕੀਤੇ ਨੇ, ਉਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ। ਪਰ ਬਰੀਕੀ ਦੇ ਨਾਲ ਉਹਦੀ ਪੁੱਛ ਪੜਤਾਲ ਕਰਾਂਗੇ, ਵਾਕਈ ਇਹ ਬੰਦਾ ਸਹੀ ਸੀ। ਜੇ ਸਹੀ ਹੋਇਆ, ਮੈਂ ਤੁਹਾਡੇ ਨਾਲ ਖੜ੍ਹ ਕੇ ਇਹ ਗੱਲ ਕਹੂੰਗਾ ਵੀ ਹਾਂ, ਬਿਲਕੁਲ ਬੰਦਾ ਸਹੀ ਸੀ। ਪਰ ਜਦੋਂ ਇਹੋ ਜਿਹੀਆਂ ਕਰਤੂਤਾਂ ਆ ਜਾਂਦੀਆਂ ਸਾਹਮਣੇ, ਉਦੋਂ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਹੈ। ਹੁਣ ਪਿੰਡ ਦੇ ਲੋਕਾਂ ਨੇ ਆਰਮੀ ਤੇ ਪੁਲਿਸ ਨੂੰ ਜਾ ਕੇ ਕਿਹਾ ਉਸ ਵਕਤ ਕਿ ਇਹ ਬੰਦੇ ਨੇ ਸਾਡੇ ਘਰਾਂ ਦੀਆਂ ਧੀਆਂ, ਭੈਣਾਂ, ਬਹੂ ਬੇਟੀਆਂ ਦੇ ਨਾਲ ਇਹ ਕਰਤੂਤਾਂ ਕੀਤੀਆਂ ਨੇ। ਆਹ ਸਮਾਨ ਇਹਨਾਂ ਦੇ ਕੋਲੋਂ ਫੜਿਆ ਗਿਆ ਉਸ ਵਕਤ। ਹੁਣ ਜਿਹੜੀ ਭਿੰਡਰਾਂਵਾਲੇ ਨੇ ਸਟੇਟਮੈਂਟ ਦਿੱਤੀ ਸੀ, ਕਿੰਨਾ ਕੁ ਅਸਰ ਸੀ ਇਹਨਾਂ ਤੇ ਉਸ ਸਟੇਟਮੈਂਟ ਦਾ? ਜਾਂ ਜਿਹੜੇ ਅੱਜ ਘੜੰਮ ਚੌਧਰੀ ਕਹਿੰਦੇ ਨੇ ਭਿੰਡਰਾਂਵਾਲਾ ਕੌਮ ਦਾ ਰਖਵਾਲਾ ਸੀ, ਤੇ ਉਹਦੇ ਰਾਜ ਵਿੱਚ ਜਾਂ ਅੱਤਵਾਦ ਦੇ ਦੌਰ ਵਿੱਚ ਜੇ ਕਰਤੂਤਾਂ ਹੁੰਦੀਆਂ ਨੇ, ਫਿਰ ਤੇ ਇਹ ਕਹਿਣਾ ਪੈਣਾ ਵੀ ਇਹਨਾਂ ਲੋਕਾਂ ਨੇ ਸਾਡੀ ਕੌਮ ਨੂੰ ਬਦਨਾਮ ਕੀਤਾ, ਸਾਡੀ ਕੌਮ ਦੇ ਮੱਥੇ ਤੇ ਅੱਤਵਾਦ ਦਾ ਟੈਗ ਲਵਾਇਆ, ਇਹ ਤਾਂ ਫਿਰ ਕਹਿਣਾ ਪੈਣਾ। ਇਹ 1990 ਦੀ ਘਟਨਾ ਹੈ, ਪਿੰਡ ਮਸਤਕੋਟ, ਬੰਡਾਲਾ, ਬਾਂਗਰ ਪਿੰਡ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਇਹ ਜਿਹੜੀ ਤੁਹਾਨੂੰ ਮੈਂ ਸੁਣਾਈ ਹੈ। ਕਮੈਂਟ ਕਰਿਓ ਤੇ ਆਪਣੀ ਰਾਏ ਦੱਸਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੀ ਇਹ ਗੁੰਡਾਗਰਦੀ ਹੋਈ ਹੈ, ਇਹਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਾਹਮਣੇ ਰੱਖ ਕੇ ਪੰਜਾਬ ਦਾ ਮਾਹੌਲ ਵਧੀਆ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।